ਰਫ਼ਤਾਰ ਅਤੇ ਲਾਪਰਵਾਹੀ ਦੇ ਚਲਦਿਆਂ ਇਤਿਹਾਸਕ ਗੇਟ mloat ਰੋਡ ਦੇ ਨਜ਼ਦੀਕ ਇੱਕ ਔਰਤ ਨੂੰ ਨਿੱਜੀ ਬੱਸ ਨੇ ਕੁਚਲ ਦਿੱਤਾ। ਹਾਦਸੇ ਵਿੱਚ 8 ਹੋਰ ਵਿਅਕਤੀ ਜ਼ਖਮੀ ਹੋ ਗਏ। ਮ੍ਰਿਤਕ ਔਰਤ ਨੂੰ ਉਸ ਸਮੇਂ ਆਪਣੀ ਜਾਨ ਗਵਾਉਣੀ ਪਈ ਜਦੋਂ ਉਹ ਆਪਣੇ ਪਰਿਵਾਰ ਦੇ ਖਾਣੇ ਲਈ ਸੜਕ ਕਿਨਾਰੇ ਤੋਂ ਲੱਕੜਾਂ ਇਕੱਠੀਆਂ ਕਰ ਰਹੀ ਸੀ।
ਜੀ ਉਹ ਤਾਂ ਵਿਚਾਰੀ ਦਿਹਾੜੀ ਦੱਪਾ ਕਰਦੀ ਸੀ, ਘਰਾਂ ਵਾਲਾ ਰਕਸ਼ਾ ਚਲਾਉਂਦਾ ਸੀਗਾ।
ਕੀ ਲੈਣ ਆਏ ਸੀਗੇ?
ਇੱਥੇ ਉਹ ਕਿਸ ਕੰਮ ਆਏ ਸੀ?
ਇਹ ਤਾਂ ਜੀ ਲੱਕੜਾਂ ਚੁਗਣੀ ਆਈ ਸੀਗੀ।
ਹਾਂਜੀ, ਇਹ ਬਹੁਤ ਹੀ ਗਰੀਬ ਪਰਿਵਾਰ ਦੀ ਕੁੜੀ ਸੀ, ਘਰੋਂ ਸੀਗੀ ਤੇ ਇਹਦਾ ਨਾਂ ਰਾਣੀ ਸੀਗਾ ਜੀ। ਤੇ ਸਾਡੇ ਵਾਸਤੇ ਵਿਚਾਰੀ ਕੰਮ ਤੇ ਦਿਹਾੜੀ ਰੱਪੇ ਤੇ ਵੀ ਆਉਂਦੀ ਸੀ, ਖੇਤ ਬਾਹਰ ਵੀ ਰੋਟੀ ਬਣਾਉਂਦੀ।
ਸਾਰੇ ਸੜਕ ਤੇ ਕੀ ਕਰਨ ਆਏ ਸੀ?
ਸੜਕ ਤੇ ਹੀ ਲੱਕੜਾਂ ਚੁਗਦੇ ਸੀ ਵਿਚਾਰੇ। ਹੁਣ ਦਿਹਾੜੀ ਦਾ ਕੰਮ ਵੀ ਘੱਟ ਰਿਹਾ ਪਿਆ ਸੀ ਤੇ ਇਹਨਾਂ ਨੂੰ ਲੱਕੜਾਂ ਚੁਗਦੀਆਂ ਆਏ।
ਵੀ ਇਹ ਮਿੰਨੀ ਬੱਸ ਜਿਹੜੀ ਹੈ ਸਤਨਾਮ ਟਰਾਂਸਪੋਰਟ ਕੰਪਨੀ ਦੀ ਹੈ ਤੇ ਇਹਦੇ ਥੱਲੇ ਇੱਕ ਲੇਡੀ ਜਿਹੜੀ ਆ ਗਈ ਹੈ, ਉਹਦਾ ਨਾਮ ਰਾਣੀ ਕੌਰ ਵਾਈਫ ਆਫ ਬਿੰਦਰ ਸਿੰਘ, ਹੋਮ ਐਸਸੀ ਵਾਸੀ ਗੋਨਿਆਣਾ, ਉਮਰ ਕਰੀਬ 45-46 ਸਾਲ ਹੈ। ਬਾਕੀ ਜਿਹੜੀ ਕਾਰਵਾਈ ਇਹਦੀ ਪੋਸਟਮਾਰਟਮ ਕਰਾ ਕੇ ਕਰ ਰਹੇ ਹਾਂ।
ਸਰ, ਬੱਸ ਦਾ ਡਰਾਈਵਰ ਹਿਰਾਸਤ 'ਚ ਆ ਜਾਂ?
ਨਹੀਂ ਜੀ ਨਹੀਂ, ਅਜੇ ਬੱਸ ਦਾ ਡਰਾਈਵਰ ਨਹੀਂ ਸਾਨੂੰ ਮਿਲ ਸਕਿਆ।
ਕਿ ਬੱਸ 'ਚ ਕਿੰਨੀਆਂ ਸਵਾਰੀਆਂ ਸਨ ਤੇ ਕਿੰਨੀਆਂ ਕੁ ਦੇ ਸੱਟਾਂ ਲੱਗੀਆਂ ਨੇ?
ਨਹੀਂ, ਇਹਦੇ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਸਾਡੇ ਜਾਣ ਤੋਂ ਪਹਿਲਾਂ ਜਿਹੜੀਆਂ ਸਾਰੀਆਂ ਸਵਾਰੀਆਂ ਇੱਥੋਂ ਜਾ ਚੁੱਕੀਆਂ ਸੀ।